ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਜੀ ਦੇ ਪੰਜ ਸੌ ਤੀਹਵੇਂ ਪ੍ਰਕਾਸ਼ ਪੁਰਬ ਮੌਕੇ Gujjarpura ਵੈਲਫੇਅਰ ਸੋਸਾਇਟੀ ਅਤੇ ਐਨ ਆਰ ਆਈ Simarjeet Singh Sonu U S A ਦੇ ਸਹਿਯੋਗ ਨਾਲ ਪਿੰਡ ਨਾਨਕ ਚੱਕ ਵਿਖੇ ਨਿਊ ਬਾਬਾ ਲਾਲ ਹਸਪਤਾਲ ਧਿਆਨਪੁਰ ਵੱਲੋਂ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਅਤੇ ਕੈਂਪ ਵਿੱਚ ਆਏ ਮਰੀਜ਼ਾਂ ਦਾ ਫ੍ਰੀ ਚੈੱਕਅਪ ਕੀਤਾ ਗਿਆ ਅਤੇ ਫ੍ਰੀ ਹੋਣ ਵਾਲੇ ਆਪਰੇਸ਼ਨਾਂ ਦੀ ਲਿਸਟ ਵੀ ਤਿਆਰ ਕੀਤੀ ਗਈ। ਇਸ ਕੈਂਪ ਵਿੱਚ ਸਾਬਕਾ ਕੈਬਨਿਟ ਮੰਤਰੀ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਵੀ ਹਾਜ਼ਰੀ ਭਰੀ। ਪਿੰਡ ਨਾਨਕ ਚੱਕ ਮੰਦਰ ਦੇ ਗੱਦੀ ਨਸ਼ੀਨ ਮਹੰਤ ਤਿਲਕ ਉਦਾਸੀਨ ਨੇ ਕੈਂਪ ਵਿੱਚ ਆਏ ਡਾਕਟਰਾਂ ਅਤੇ Gujjarpura ਵੈਲਫੇਅਰ ਸੋਸਾਇਟੀ ਦੇ ਮੈਂਬਰਾਂ ਨੂੰ ਸਿਰੋਪਾਉ ਭੇਟ ਕੀਤੇ ਅਤੇ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਜੀ ਦੀ ਤਸਵੀਰ ਵਾਲੇ ਸਨਮਾਨ ਚਿੰਨ੍ਹ ਵੀ ਭੇਟ ਕੀਤੇ। Majha livetv ਲਈ ਪਿੰਡ ਨਾਨਕ ਚੱਕ ਤੋਂ ਮਨਪ੍ਰੀਤ ਸਿੰਘ ਮਾਨ ਦੀ ਖਾਸ ਰਿਪੋਰਟ।
ਮੈਂ ਜੀ ਡਾਕਟਰ ਸਿਮਰਨ ਕੌਰ, ਮੇਰੇ ਨਾਲ ਨੇ ਡਾਕਟਰ ਸਾਹਿਬ ਡਾਕਟਰ ਕਿਸ਼ਨ ਚੰਦ ਜੀ, ਰਿਟਾਇਰਡ ਸਿਵਲ ਸਰਜਨ ਗੁਰਦਾਸਪੁਰ। ਸਾਡਾ ਜੀ ਹਸਪੀਟਲ ਹੈ ਸ਼੍ਰੀ ਬਾਬਾ ਲਾਲ ਜੀ ਹਸਪੀਟਲ ਧਿਆਨਪੁਰ, ਜਿੱਥੇ ਕਿ ਅਸੀਂ ਰੂਟੀਨ ਵਾਈਜ਼ ਸਰਜਰੀਜ਼ ਹੁੰਦੀਆਂ ਨੇ। ਅੱਜ ਤੇ ਅਸੀਂ ਬਾਬਾ ਜੀ ਦੇ ਪੰਜ ਸੌ ਤੀਹਵੇਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਫ੍ਰੀ ਮੈਡੀਕਲ ਚੈੱਕਅਪ ਲਗਾਇਆ ਗਿਆ ਕਿ ਜਿਹੜੇ ਕਿ ਮੇਰੇ ਸਾਰੇ ਵੀਰ Gujjarpura ਵੈਲਫੇਅਰ ਸੋਸਾਇਟੀ ਦੇ ਵੀਰ ਨੇ, ਜਿਹੜੇ ਨੁਮਾਇੰਦੇ ਨੇ, ਉਹਨਾਂ ਦੀ ਰਹਿਨੁਮਾਈ ਹੇਠ ਸਾਡੇ ਸਹਿਯੋਗ ਦੇ ਨਾਲ ਚੱਲ ਰਿਹਾ ਵਾ। ਅਦਰਵਾਈਜ਼ ਆਪਾਂ ਹਸਪੀਟਲ ਦੇ ਵਿੱਚ ਵੈਸੇ ਵੀ ਰੂਟੀਨ ਦੇ ਵਿੱਚ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ, ਉਹਨਾਂ ਦੀਆਂ ਇੰਸਟਰਕਸ਼ਨ ਦੇ ਅਕੋਰਡਿੰਗ, ਜਿਵੇਂ ਕਿ ਬਹੁਤ ਕੋਈ ਅੱਗੋਂ ਪਿੱਛੋਂ ਵੀ ਨੀਡੀ ਗਰੀਬ ਪੇਸ਼ੈਂਟ ਹੈਗਾ ਆ, ਉਹਦਾ ਬਹੁਤ ਘੱਟ ਰੇਟਾਂ ਦੇ ਵਿੱਚ ਆਪਾਂ ਇਲਾਜ ਦੇਣ ਦੀ ਕੋਸ਼ਿਸ਼ ਕਰਦੇ ਆ। ਸਾਡੇ ਹਸਪੀਟਲ ਦੇ ਵਿੱਚ ਸਾਰੀਆਂ ਇੰਸ਼ੋਰੈਂਸ ਇੰਪੈਨਲਡ ਹੈਗੀਆਂ ਨੇ, ਜਿਹੜੀਆਂ ਕਿ ਪ੍ਰਾਈਵੇਟ ਇੰਸ਼ੋਰੈਂਸ ਨੇ, ਆਯੁਸ਼ਮਾਨ ਇੰਸ਼ੋਰੈਂਸ ਆ, ਕਿਸੇ ਵੀ ਟਾਈਪ ਦੀ ਕੋਈ ਵੀ ਇੰਸ਼ੋਰੈਂਸ ਆ, ਆਪਾਂ ਉਹਨੂੰ ਲੈਂਦੇ ਆ। ਬਾਈ ਚਾਂਸ ਕੋਈ ਵੀ ਗਰੀਬ ਪੇਸ਼ੈਂਟ ਆ ਜਿਹੜਾ ਨਹੀਂ ਪੇ ਕਰ ਸਕਦਾ, ਜਿਹਦੇ ਕੋਲ ਕੋਈ ਇੰਸ਼ੋਰੈਂਸ ਨਹੀਂ ਆ, ਉਹ ਵੀ ਕੋਸ਼ਿਸ਼ ਕਰੀਦੀ ਆ ਕਿ ਮਹਾਰਾਜ ਜੀ ਦੇ ਸੇਵਾ ਦੇ ਮੁਤਾਬਕ ਜੋ ਉਹਨਾਂ ਨੇ ਸਾਨੂੰ ਹਦਾਇਤਾਂ ਦਿੱਤੀਆਂ ਹੋਈਆਂ ਵਾ, ਆਪਾਂ ਕਰਨ ਦੀ ਕੋਸ਼ਿਸ਼ ਕਰੀਏ। ਬਾਕੀ ਸਾਡੇ ਕੋਲੇ ਔਰਥੋ ਦੇ ਵਿੱਚ ਜਿਵੇਂ ਕਿ ਚੂਲਾ ਵਗੈਰਾ, ਗੋਡੇ ਵਗੈਰਾ, ਅਸੀਂ ਬਹੁਤ ਹੀ ਘੱਟ ਰੇਟ ਦੇ ਵਿੱਚ ਪੇਸ਼ੈਂਟਸ ਦੇ ਪਾਉਂਦੇ ਹਾਂ, ਜਿਹਦੇ ਵਿੱਚ ਕਿ ਸਾਡਾ ਯੂਰੋਲੋਜੀ ਦੇ ਵਿੱਚ ਦੂਰਬੀਨ ਦੇ ਨਾਲ ਗੁਰਦਿਆਂ ਦੇ ਆਪਰੇਸ਼ਨ ਕੀਤੇ ਜਾਂਦੇ ਆ। ਉਹਨਾਂ ਸੇਮ ਪੈਸਿਆਂ ਦੇ ਵਿੱਚ ਮੈਂ ਜ਼ਿਕਰ ਕਰਨਾ ਜ਼ਰੂਰੀ ਸਮਝਾਂਗੀ ਕਿ ਜਿਹਦੇ ਵਿੱਚ ਕਿ ਲੋਕੀ ਓਪਨ ਆਪਰੇਸ਼ਨ ਕਰਦੇ ਨੇ, ਮੈਂ ਆਪਣੇ ਹਸਪੀਟਲ ਦੇ ਵਿੱਚ ਦੂਰਬੀਨ ਦੇ ਨਾਲ ਸੇਮ ਚਾਰਜਸ ਦੇ ਵਿੱਚ ਉਹ ਫੈਸਿਲਿਟੀ ਦੇਣ ਦੀ ਕੋਸ਼ਿਸ਼ ਕਰਦੀ ਹਾਂ। ਇਹਦੇ ਵਿੱਚ ਕੀ ਹੈ ਕਿ ਜਿਹੜੇ ਟੈਸਟ ਹੈਗੇ ਆ, ਜਿਹੜੇ ਸਰਜਰੀ ਵਾਲੇ ਪੇਸ਼ੈਂਟ ਹੋਣਗੇ, ਜਿਹੜੇ ਕਿ ਮਹਾਰਾਜ ਜੀ ਸਾਨੂੰ ਅਲਾਉ ਕਰਨਗੇ, ਉਹਨਾਂ ਦੇ ਵਿੱਚ ਆਪਾਂ ਇਨਵੈਸਟੀਗੇਸ਼ਨਸ ਵੀ ਫ੍ਰੀ ਦੇ ਰਹੇ ਹਾਂ ਔਰ ਸਰਜਰੀ ਵੀ ਫ੍ਰੀ ਦੇ ਰਹੇ ਹਾਂ। ਸਰਜਰੀ ਦੇ ਵਿੱਚ ਜਿਵੇਂ ਕਿ ਕਿਸੇ ਦੀ ਪਿੱਤੇ ਦਾ ਆਪਰੇਸ਼ਨ ਆ ਜਾਂ ਕਿਸੇ ਦੇ ਗੁਰਦੇ ਦਾ ਆਪਰੇਸ਼ਨ ਹੈਗਾ ਵਾ, ਈਵਨ then ਕਿ ਕਿਸੇ ਦਾ ਚੂਲੇ ਦਾ ਆਪਰੇਸ਼ਨ ਵੀ ਆ, ਉਹ ਆਪਾਂ ਫ੍ਰੀ ਪ੍ਰੋਵਾਈਡ ਕਰਾਂਗੇ ਸੁਸਾਇਟੀ ਦੀ ਹੈਲਪ ਦੇ ਨਾਲ।
ਜਿਵੇਂ ਮੈਡਮ ਤੁਹਾਡੇ ਕੋਲ ਸਿੱਧਾ ਡਾਇਰੈਕਟ ਪੇਸ਼ੈਂਟ ਉੱਥੇ ਚਲਾ ਜਾਂਦਾ ਹਸਪੀਟਲ ਬਾਬਾ ਲਾਲ, ਤੇ ਦੂਸਰੇ ਹਸਪੀਟਲਾਂ ਦੇ ਕੰਪੈਰੀਜ਼ਨ ਦੇ ਵਿੱਚ ਉਹਨਾਂ ਕੋਲੋਂ ਕਿੰਨਾ ਕੁ ਪੈਸੇ ਘੱਟ ਲਏ ਜਾਂਦੇ ਆ?
ਜਿਵੇਂ ਆਪਾਂ ਸਿੰਪਲ ਜੀ ਮੈਂ ਤੁਹਾਨੂੰ ਐਗਜ਼ਾਮਪਲ ਦਿੰਦੀ ਆ ਜੀ, ਬਾਹਰ ਅਗਰ ਕੋਈ ਪੱਚੀ ਲੈ ਰਿਹਾ ਵਾ ਤੇ ਮੈਂ ਪੰਦਰਾਂ ਦੇ ਵਿੱਚ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੀ। ਯੂਰੋਲੋਜੀ ਦਾ ਬਾਹਰ ਆਪਰੇਸ਼ਨ ਮੰਨ ਲਓ ਦੂਰਬੀਨ ਦੇ ਨਾਲ ਪਚਵੰਜਾ ਹਜ਼ਾਰ ਰੁਪਇਆ ਮੰਨ ਲਓ ਫੋਰ ਐਗਜ਼ਾਮਪਲ ਖਰਚਾ ਆ, ਤੇ ਮੈਂ ਉਹਨੂੰ ਆਲਮੋਸਟ ਪੱਚੀ ਤੀਹ ਦੇ ਵਿੱਚ ਦੇਣ ਦੀ ਕੋਸ਼ਿਸ਼ ਕਰਾਂਗੀ।
ਕਿੰਨੇ ਬੈੱਡ ਦਾ ਤੁਹਾਡਾ ਹਸਪੀਟਲ ਧਿਆਨ?
ਮੇਰਾ ਜੀ ਤੀਹ ਬੈੱਡ ਦਾ ਹਸਪੀਟਲ।
ਸਾਰੇ ਡਾਕਟਰ ਅਵੇਲੇਬਲ ਹੈ?
ਜੀ ਜੀ ਮੇਰੇ ਕੋਲ ਸਾਰੀ ਟੀਮ ਅਵੇਲੇਬਲ ਹੁੰਦੀ ਹੈ, ਔਰਥੋ ਤੋਂ ਲੈ ਕੇ ਡਾਕਟਰ ਸਾਹਿਬ ਮੇਰੇ ਨਾਲ ਇਹ ਜਨਰਲ ਸਰਜਨ ਨੇ, ਮੈਂ ਗਾਇਨੀ ਦਾ ਦੇਖਦੀ ਹਾਂ। ਬਾਕੀ ਔਨ ਕਾਲ ਅਵੇਲੇਬਿਲਟੀ ਸਾਰੀ ਹੈਗੀ, ਜਿਨ੍ਹਾਂ ਨੂੰ ਆਪਾਂ ਟਾਈਮ ਟੂ ਟਾਈਮ ਦੇ ਉੱਤੇ ਬੁਲਾ ਲੈਂਦੇ ਹਾਂ। ਪੂਰੀ ਟੀਮ ਵਰਕ ਆ ਜੀ ਸਾਡੀ।